ਕਹਿੰਦੇ ਆ ਨਾ ਕਿ ਗੁਰੂ ਦੇ ਸਿੱਖ ਦੇ ਵਿੱਚ ਸਵਾ ਲੱਖ ਜਿੰਨੀ ਸ਼ਕਤੀ ਹੁੰਦੀ ਹੈ, ਤੇ ਉਹੀ ਗੁਰੂ ਦਾ ਸਿੰਘ ਸਾਡੇ ਕੋਲ ਮੌਜੂਦ ਹੈ ਜਿਨ੍ਹਾਂ ਦੇ ਬੋਰਡ ਜਿਹੜਾ ਸਾਈਕਲ ਤੇ ਲੱਗਾ ਹੋਇਆ ਹੈ। ਕੀ ਨਾਮ ਹੈ ਆਪਣਾ, ਕਿੱਥੋਂ ਆਏ ਹੋ ਦਰਸ਼ਨ ਕਰਕੇ?
ਆਪਣਾ ਨਾਂ ਕਿਸ਼ਨ ਸਿੰਘ ਆ ਜੀ, ਆਪਾਂ ਹਜ਼ੂਰ ਸਾਹਿਬ ਤੋਂ ਆਏ ਆ ਜੀ। ਨਾਨਕ ਝੀਰੇ ਤੱਕ ਗਏ ਸੀਗੇ ਸਾਈਕਲ ਤੇ।
ਕਦੋਂ ਤੋਂ ਤੁਸੀਂ ਤੁਰੇ ਹੋਏ ਹੋ, ਕਦੋਂ ਪਹੁੰਚਦੇ ਹੋ?
ਆਪਾਂ ਤੁਰੇ ਆ ਜੀ ਇਕੱਤੀ ਅਕਤੂਬਰ ਨੂੰ ਆਪਾਂ ਪਿੰਡੋਂ ਤੁਰੇ ਸੀਗੇ ਤੇ ਅੱਜ ਹੋ ਗਈ ਆਪਣੇ ਅੱਠ ਮਹੀਨੇ ਹੋ ਗਏ, ਅੱਠ ਮਹੀਨੇ, ਨੌਵਾਂ ਮਹੀਨਾ ਸ਼ੁਰੂ ਹੋ ਗਿਆ ਆਪਾਂ ਨੂੰ।
ਹੂੰ
ਆਪਣੀ ਉਮਰ ਆ ਪਝੱਤਰ ਸਾਲ ਜੀ। ਅੱਗੇ ਵੀ ਇਸੇ ਤਰ੍ਹਾਂ ਜਾਂਦੇ ਆ। ਪੰਜਵੀਂ ਸਾਈਕਲ ਯਾਤਰਾ ਵਾ, ਦੋ ਪੈਦਲ ਯਾਤਰਾ।
ਜਦੋਂ ਤੁਸੀਂ ਸਾਈਕਲ ਤੇ ਜਾਂਦੇ ਹੋ ਜਾਂ ਪੈਦਲ ਜਾਂਦੇ ਹੋ ਤਾਂ ਕੀ ਮਨ ਦੇ ਵਿੱਚ ਆਉਂਦਾ?
ਨਾਮ ਜਪੀ ਜਾਈਦਾ ਔਰ ਵਾਹਿਗੁਰੂ ਕਰੀ ਜਾਈਦਾ, ਮਤਲਬ ਕਿ ਆਰਾਮ ਨਾਲ ਤੁਰੇ ਜਾਈਦਾ, ਕੋਈ ਔਕੜ ਨਹੀਂ ਆਉਂਦੀ। ਰਾਤ ਦੇ ਅੱਠ ਵਜ ਜਾਣ, ਨੌ ਵਜ ਜਾਣ, ਦਿਨੇ ਦਿਨੇ ਸਫ਼ਰ ਕਰੀਦਾ, ਰਾਤ ਨੂੰ ਸਫ਼ਰ ਨਹੀਂ ਕਰੀਦਾ।
ਅੱਛਾ,
ਆਪਾਂ ਸੌ ਕਿਲੋਮੀਟਰ ਸਫ਼ਰ ਕਰ ਲਈਦਾ ਰੋਜ਼।
ਹਾਂ, ਸਾਡੇ ਨੌਜਵਾਨ ਹੀ ਜਾ ਕੇ ਰਾਜੀ ਨਹੀਂ ਇਸ ਤਰੀਕੇ ਦੇ ਨਾਲ, ਗੱਡੀਆਂ ਦੇ ਵਿੱਚ ਹਾਰਨ ਹੂਟਰ ਵਜਾ ਕੇ ਜਾਂਦੇ ਆ।
ਹਲੇ ਵੀ ਮੁੰਡੇ ਮਤਲਬ ਕਿ ਜਿਹੜੇ ਆ ਮਤਲਬ ਕਿ ਦਸ ਕਿਲੋਮੀਟਰ ਸਾਈਕਲ ਨਹੀਂ ਚਲਾ ਸਕਦੇ।
ਹਾਂ,
ਆਪਾਂ ਸੌ ਸੌ ਕਿਲੋਮੀਟਰ ਵੀ ਸਫ਼ਰ ਕਰ ਚੁੱਕੇ ਆ। ਕਿ ਨਸ਼ਿਆਂ ਦੇ ਵਿੱਚੋਂ ਨਿਕਲੋ ਤੇ ਗੁਰੂ ਧਾਮਾਂ ਦੇ ਦਰਸ਼ਨ ਵੀ ਕਰੋ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਆਪਣਾ, ਕਿੱਥੋਂ ਆਏ ਹੋ ਦਰਸ਼ਨ ਕਰਕੇ?
ਆਪਣਾ ਨਾਂ ਕਿਸ਼ਨ ਸਿੰਘ ਆ ਜੀ, ਆਪਾਂ ਹਜ਼ੂਰ ਸਾਹਿਬ ਤੋਂ ਆਏ ਆ ਜੀ। ਨਾਨਕ ਝੀਰੇ ਤੱਕ ਗਏ ਸੀਗੇ ਸਾਈਕਲ ਤੇ। ਨਾ ਹਾਂ, ਨਾਨਕ ਝੀਰਾ ਕਰਨਾਟਕਾ 'ਚ ਪੈਂਦਾ, ਕਰਨਾਟਕਾ ਤੱਕ ਗਏ ਸੀ ਆਪਾਂ ਹਜ਼ੂਰ ਸਾਹਿਬ ਤੋਂ ਅੱਗੇ।
ਅੱਛਾ, ਹੂੰ
ਹਾਂਜੀ,
ਤੇ ਦਰਸ਼ਨ ਬਹੁਤ ਸੋਹਣੇ ਹੋ ਚੁੱਕੇ ਆ।
ਬਹੁਤ ਸੋਹਣੇ ਹੋ ਗਏ ਜੀ, ਕਿਰਪਾ ਬੜੀ ਕਿਰਪਾ ਰਹੀ ਮਾਲਕ ਦੀ, ਚੜ੍ਹਦੀ ਕਲਾ ਰਹੀ ਆ।
ਹਜ਼ੂਰ ਸਾਹਿਬ ਵੀ ਦਰਸ਼ਨ ਕੀਤੇ ਕਿ ਰਸਤੇ ਦੇ ਵਿੱਚ ਜਿੰਨੇ ਵੀ ਚਰਨ ਛੋਹ ਆ?
ਜਿੰਨੇ ਵੀ ਗੁਰਦੁਆਰੇ ਆਉਂਦੇ ਆ ਸਾਰਿਆਂ ਦੇ ਦਰਸ਼ਨ ਕਰਦੇ ਆ। ਗੁਰਦੁਆਰੇ ਬਹੁਤ ਆਉਂਦੇ ਰਾਹ ਦੇ ਵਿੱਚ।
ਹੂੰ
ਹਾਂਜੀ, ਸਾਰਿਆਂ ਦੇ ਦਰਸ਼ਨ ਕਰਕੇ ਗਏ ਆ ਜੀ।
ਅੱਛਾ, ਫਿਰ ਕਦੋਂ ਤੋਂ ਤੁਸੀਂ ਤੁਰੇ ਹੋਏ ਹੋ, ਕਦੋਂ ਪਹੁੰਚਦੇ ਹੋ?
ਆਪਾਂ ਤੁਰੇ ਆ ਜੀ ਇਕੱਤੀ ਅਕਤੂਬਰ ਨੂੰ ਆਪਾਂ ਪਿੰਡੋਂ ਤੁਰੇ ਸੀਗੇ।
ਹੂੰ
ਆਪਾਂ ਤੁਰੇ ਸੀਗੇ ਬਾਰ ਸਾਹਿਬ ਗੁਰਦੁਆਰਾ ਪੈਂਦਾ ਵਾ ਪਠਾਨਕੋਟ ਦੇ ਲਾਗੇ, ਬਾਬੇ ਸ੍ਰੀ ਚੰਦ ਜੀ ਦਾ।
ਅੱਛਾ ਜੀ, ਹਾਂ,
ਉੱਥੋਂ ਆਪਾਂ ਚੱਲੇ ਇਕੱਤੀ ਅਕਤੂਬਰ ਨੂੰ ਤੇ ਅੱਜ ਹੋ ਗਈ ਆਪਣੇ ਤੁਹਾਡੇ ਮਤਲਬ ਕਿ ਅੱਠ ਮਹੀਨੇ ਹੋ ਗਏ, ਅੱਠ ਮਹੀਨੇ, ਨੌਵਾਂ ਮਹੀਨਾ ਸ਼ੁਰੂ ਹੋ ਗਿਆ ਆਪਾਂ ਨੂੰ।
ਹੂੰ ਵਾਹ ਬਈ ਵਾਹ। ਤੇ ਤੁਸੀਂ ਅੱਠ ਨੌ ਮਹੀਨਿਆਂ ਦੇ ਵਿੱਚ ਇਹ ਸਫ਼ਰ ਇਕੱਲਿਆਂ ਨੇ ਤੈਅ ਕੀਤਾ?
ਹਾਂਜੀ ਹਾਂਜੀ, ਕੱਲਿਆਂ ਨੇ ਤੈਅ ਕੀਤਾ ਜੀ।
ਤੇ ਕਿੱਥੋਂ ਆਏ ਹੋ, ਹੁਣ ਕਿੱਥੇ ਚੱਲੇ ਹੋ?
ਹੁਣ ਆਪਾਂ ਹਜ਼ੂਰ ਸਾਹਿਬ ਤੋਂ ਆਏ ਆ ਤੇ ਆਪਾਂ ਵਾਪਸ ਚੱਲੇ ਘਰ।
ਘਰ ਕਿੱਥੇ ਆਪਣਾ?
ਆਪਣਾ ਗੁਰਦਾਸਪੁਰ ਜ਼ਿਲ੍ਹੇ 'ਚ ਘਰ ਆ ਜੀ।
ਕਿੰਨੀ ਕੁ ਉਮਰ ਹੋਏਗੀ ਤੁਹਾਡੀ?
ਆਪਣੀ ਉਮਰ ਆ ਪਝੱਤਰ ਸਾਲ ਜੀ।
ਪਚੱਤਰ ਸਾਲ ਦੀ ਉਮਰ ਦੇ ਵਿੱਚ ਤੁਸੀਂ ਗੁਰਦਾਸਪੁਰ ਤੋਂ ਐਡੀ ਦੂਰ ਦਾ ਸਫ਼ਰ ਤੈਅ ਕੀਤਾ।
ਹਾਂਜੀ ਹਾਂਜੀ, ਮਾਲਕ ਕਰਾਉਣ ਵਾਲਾ ਜੀ।
ਹਾਂ, ਅੱਗੇ ਵੀ ਇਸੇ ਤਰ੍ਹਾਂ ਜਾਂਦੇ ਹੋ?
ਹਾਂਜੀ ਹਾਂਜੀ, ਅੱਗੇ ਵੀ ਇਸੇ ਤਰ੍ਹਾਂ ਜਾਂਦੇ ਆ। ਪੰਜਵੀਂ ਸਾਈਕਲ ਯਾਤਰਾ ਵਾ, ਦੋ ਪੈਦਲ ਯਾਤਰਾ।
ਅੱਛਾ, ਪੈਦਲ ਵੀ ਜਾ ਚੁੱਕੇ ਹੋ।
ਹਾਂਜੀ, ਦੋ ਪੈਦਲ ਜਾ ਚੁੱਕੇ ਆ ਜੀ।
ਇਹ ਇਹ ਜਦੋਂ ਤੁਸੀਂ ਸਾਈਕਲ ਤੇ ਜਾਂਦੇ ਹੋ ਜਾਂ ਪੈਦਲ ਜਾਂਦੇ ਹੋ ਤਾਂ ਕੀ ਮਨ ਦੇ ਵਿੱਚ ਆਉਂਦਾ, ਕੀ ਮਹਿਸੂਸ ਹੁੰਦਾ ਵਾ?
ਕੋਈ ਮਹਿਸੂਸ ਨਹੀਂ ਹੁੰਦਾ, ਬਸ ਨਾਮ ਜਪਦੇ ਜਾਈਦਾ, ਗੁਰੂ ਦਾ ਨਾਮ ਲਈ ਜਾਈਦਾ, ਨਾਮ ਜਪੀ ਜਾਈਦਾ ਔਰ ਵਾਹਿਗੁਰੂ ਕਰੀ ਜਾਈਦਾ, ਮਤਲਬ ਕਿ ਆਰਾਮ ਨਾਲ ਤੁਰੇ ਜਾਈਦਾ, ਕੋਈ ਔਕੜ ਨਹੀਂ ਆਉਂਦੀ।
ਹੂੰ
ਕੋਈ ਮਨ ਦੇ ਵਿੱਚ ਉਹ ਨਹੀਂ ਆਉਂਦਾ ਕਿ ਮੈਂ ਇਕੱਲਾ ਵਾਂ, ਤੇ ਇਕੱਲਾ ਆਪਣਾ ਵੀ ਮਹਿਸੂਸ ਨਹੀਂ ਹੁੰਦਾ, ਮਤਲਬ ਕਿ ਆਰਾਮ ਨਾਲ ਤੁਰੇ ਜਾਈਦਾ ਵਾ, ਕੋਈ ਉਹ ਨਹੀਂ ਆ ਕਿ ਮੈਂ ਇਕੱਲਾ ਵਾਂ ਜਾਂ ਤੇ ਕੋਈ ਰਸਤੇ ਵਿੱਚ ਕੋਈ ਔਕੜ।
ਹੂੰ
ਮਾਲਕ ਦੀ ਬੜੀ ਕਿਰਪਾ, ਚੜ੍ਹਦੀ ਕਲਾ। ਹਾਂਜੀ ਹਾਂਜੀ।
ਮਨ ਦੇ ਵਿੱਚ ਸੋਚਦੇ ਹੋ ਕਿ ਅੱਜ ਤਾਂ ਪ੍ਰਮਾਤਮਾ ਦੇ ਜਦੋਂ ਪਹੁੰਚਣਾ ਹੈ ਤਾਂ ਦਰਸ਼ਨ ਕਰਕੇ ਜਾਣੇ ਨੇ?
ਕਣਕ ਕੇ ਜਾਣਾ ਆ ਜੀ, ਜਿੱਥੋਂ ਮਤਲਬ ਕਿ ਸਵੇਰ ਨੂੰ ਚੱਲਣਾ, ਅਗਲੇ ਪੜਾਅ ਤੇ ਪਹੁੰਚਣਾ ਤੇ ਪਹੁੰਚਣਾ ਹੀ ਪਹੁੰਚਣਾ ਵਾ, ਭਾਵੇਂ ਰਾਤ ਦੇ ਅੱਠ ਵਜ ਜਾਣ, ਨੌ ਵਜ ਜਾਣ। ਦਿਨੇ ਦਿਨੇ ਸਫ਼ਰ ਕਰੀਦਾ, ਰਾਤ ਨੂੰ ਸਫ਼ਰ ਨਹੀਂ ਕਰੀਦਾ।
ਅੱਛਾ।
ਆਪਾਂ ਸੌ ਕਿਲੋਮੀਟਰ ਸਫ਼ਰ ਕਰ ਲਈਦਾ ਰੋਜ਼।
ਹਾਂ।
ਹਾਂਜੀ, ਆਰਾਮ ਨਾਲ।
ਤੇ ਰਸਤੇ ਦੇ ਵਿੱਚ ਫਿਰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਸਾਈਕਲ ਵੀ ਪੈਂਚਰ ਅਜੇ ਤੱਕ ਨਹੀਂ ਹੋਇਆ, ਵਾਪਸ ਆ ਗਏ ਆਪਾਂ।
ਇਹ ਵੀ ਗੁਰੂ ਦੀ ਕਿਰਪਾ ਹੈ ਫਿਰ।
ਹਾਂਜੀ ਹਾਂਜੀ, ਕੋਈ ਚਾਬੀ ਨਹੀਂ ਲਵਾਈ ਸਾਈਕਲ ਨੂੰ ਹਲੇ ਤੱਕ।
ਉੱਦਾਂ ਆਪਾਂ ਕਦੇ ਖੜਾ ਕਰ ਦਈਏ, ਘਰਾਂ ਦੇ ਵਿੱਚ ਲੋਕ ਸਾਈਕਲ ਜਾਂ ਹੋਰ ਕੋਈ ਚੋਰੀ ਕਰਕੇ ਲੈ ਜਾਂਦੇ ਆ।
ਹਾਂਜੀ ਹਾਂਜੀ, ਆਪਾਂ ਇਦਾਂ ਹੀ ਮਾਲਕ ਦੀ ਕਿਰਪਾ ਨਾਲ ਜਿੱਥੇ ਮਰਜ਼ੀ ਖੜਾ ਕਰ ਦਈਦਾ, ਕੋਈ ਬੜੀ ਕਿਰਪਾ ਮਾਲਕ ਦੀ, ਕੋਈ ਚੋਰੀ ਨਹੀਂ ਹੈ।
ਕੋਈ ਅੱਛਾ ਅੱਛਾ ਸਮਾਨ ਤੁਸੀਂ ਕੀ ਕੀ ਲੈ ਕੇ ਜਾ ਰਹੇ ਹੋ?
ਹਾਂਜੀ। ਸਮਾਨ ਆਪਣੇ ਕੋਲ ਬਿਸਤਰਾ ਨੀਗਾ, ਦੋ ਚਾਦਰਾਂ ਵਾ, ਦੋ ਤਿੰਨ ਕੁ ਚਾਦਰਾਂ ਵਾ ਥੱਲੇ ਵਿਛਾਉਣ ਨੂੰ, ਜਿੱਥੇ ਕਿਤੇ ਵੀ ਮਤਲਬ ਕਿ ਕੋਈ ਮਾੜੀ ਮੋਟੀ ਔਕੜ ਆ ਜਾਂਦੀ ਆ ਕਦੇ ਕਦੇ।
ਬਿਸਤਰੇ, ਸਾਰਾ ਕੁਝ? ਹੂੰ ਹੂੰ
ਵੈਸੇ ਤੇ ਔਕੜ ਆਉਂਦੀ ਨਹੀਂ, ਗੁਰੂ ਘਰ ਦੇ ਵਿੱਚ ਹਰ ਚੀਜ਼ ਮਿਲ ਜਾਂਦੀ ਆ।
ਹਾਂ
ਤੇ ਫੇਰ ਹੀ ਬਾਈ ਚਾਂਸ ਕਿਤੇ ਅੱਗਾ ਪਿੱਛਾ ਹੋ ਜੇ, ਹੋਟਲ 'ਚ ਰਹਿਣਾ ਪਵੇ, ਫਿਰ ਉਹਦੇ ਵਾਸਤੇ ਇੱਕ ਦੋ ਚਾਦਰਾਂ ਰੱਖੀਆਂ।
ਹੂੰ
ਬਾਕੀ ਆਪਣਾ ਲੀੜਾ ਲੱਪ- ਲੀੜਾ ਲੱਤਾ ਹੀ ਆ ਸਾਰਾ, ਅਹ ਕੱਪੜੇ ਪਾਉਣ ਵਾਲੇ ਆ, ਬਾਕੀ ਹੋਰ ਕੋਈ ਸਮਾਨ ਨਹੀਂ ਗਾ ਫਾਲਤੂ।
ਹਾਂ ਠੀਕ ਹੈ। ਅੱਛਾ, ਕਈ ਲੋਕ ਗੱਡੀਆਂ ਦੇ ਵਿੱਚ ਜਾਂਦੇ ਆ, ਸਾਡੇ ਨੌਜਵਾਨ, ਤੁਸੀਂ ਤਾਂ ਫਿਰ ਵੀ ਬਜ਼ੁਰਗ ਉਮਰੇ ਇੰਨਾ ਮਤਲਬ ਕਸ਼ਟ ਝੱਲ ਰਹੇ ਹੋ, ਸਾਡੇ ਨੌਜਵਾਨ ਹੀ ਜਾ ਕੇ ਰਾਜੀ ਨਹੀਂ ਇਸ ਤਰੀਕੇ ਦੇ ਨਾਲ, ਗੱਡੀਆਂ ਦੇ ਵਿੱਚ ਹੌਰਨ ਹੂਟਰ ਵਜਾ ਕੇ ਜਾਂਦੇ ਆ ਜਦੋਂ ਇਸ ਤਰ੍ਹਾਂ ਦੇ ਮੇਲੇ ਵੀ ਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਪੈਦਲ ਯਾਤਰਾ ਦੇ ਵਿੱਚ ਕਿੰਨਾ ਕੁ ਅੰਤਰ ਲੱਗਦਾ ਵਾ?
ਪੈਦਲ ਯਾਤਰਾ ਦੇ ਵਿੱਚ ਇਹ ਆ ਕਿ ਮਤਲਬ ਕਿ ਬਹੁਤ ਵਧੀਆ ਲੱਗਦਾ ਵਾ। ਇੱਕ ਤੇ ਗੁਰੂ ਧਾਮਾਂ ਦੇ ਰਾਹ ਦੇ ਵਿੱਚ ਬਹੁਤ ਜ਼ਿਆਦਾ ਦਰਸ਼ਨ ਹੁੰਦੇ ਆ, ਇੱਕ ਆਪਣੀ ਜਿਹੜੀ ਸਿਹਤ ਵਾ ਉਹ ਮਤਲਬ ਕਿ ਸਰੀਰ ਜਿਹੜਾ ਆਪਣਾ ਮਤਲਬ ਕਿ ਉਹ ਪੂਰਾ ਸੈੱਟ ਰਹਿੰਦਾ ਵਾ, ਜੇ ਆਪਾਂ ਕੋਈ ਸਫ਼ਰ ਕਰਾਂਗੇ, ਪੈਦਲ ਕਰਾਂਗੇ ਜਾਂ ਸਾਈਕਲ ਤੇ ਕਰਾਂਗੇ।
ਹੂੰ ਹੂੰ ਹੂੰ
ਤੇ ਜੇ ਆਪਾਂ ਗੱਡੀਆਂ ਦੇ ਵਿੱਚ ਜਾਣਾ ਤੇ ਅੱਜ ਬੈਠੋ, ਅਗਲੇ ਦਿਨ ਆਪਾਂ ਹਜ਼ੂਰ ਸਾਹਿਬ ਪਹੁੰਚ ਜਾਂਦੇ ਆ, ਤੇ ਕੋਈ ਦਰਸ਼ਨ ਨਹੀਂ ਹੁੰਦੇ ਰਾਹ ਦੇ ਵਿੱਚ।
ਹੂੰ
ਇੱਥੋਂ ਅੰਮ੍ਰਿਤਸਰ ਦੇ ਦਰਸ਼ਨ ਹੁੰਦੇ ਗੁਰਦੁਆਰੇ ਦੇ, ਅੱਗੇ ਜਾ ਕੇ ਹਜ਼ੂਰ ਸਾਹਿਬ ਦੇ ਦਰਸ਼ਨ ਹੁੰਦੇ ਆ, ਕੋਈ ਰਸਤੇ ਦੇ ਵਿੱਚ ਦਰਸ਼ਨ ਨਹੀਂ ਹੁੰਦੇ।
ਹੂੰ ਹੂੰ
ਆਪਾਂ ਘੱਟ ਤੋਂ ਘੱਟ ਵੀ ਤੇ ਡੇਢ ਸੌ ਗੁਰਦੁਆਰੇ ਦੇ ਦਰਸ਼ਨ ਕਰਕੇ ਫੇਰ ਹਜ਼ੂਰ ਸਾਹਿਬ ਪਹੁੰਚਦੇ ਹਾਂ ਜੀ।
ਪਹਿਲਾਂ ਨਾ ਜਥੇ ਜਾਂਦੇ ਹੁੰਦੇ ਸੀ ਪਿੰਡਾਂ ਤੋਂ, ਸਾਰੇ ਇਕੱਠੇ ਹੋ ਕੇ ਜਾਂਦੇ ਸੀ, ਪੈਦਲ ਯਾਤਰਾਵਾਂ ਵੀ ਹੁੰਦੀਆਂ ਸੀ, ਪਰ ਲੱਗਦਾ ਅੱਜ ਕੱਲ ਦੇ ਪੰਜਾਬ ਦੇ ਨੌਜਵਾਨ ਨਸ਼ੇ ਦੇ ਪਿੱਛੇ ਰੁਲ ਗਿਆ, ਹੋਰ ਅਲਾਮਤਾਂ 'ਚ ਫਸ ਚੁੱਕੇ ਆ।
ਹਾਂਜੀ, ਰੋਜ਼ ਇਹ ਤਾਂ ਉਹਨਾਂ ਨੂੰ ਹੁਣ ਮਤਲਬ ਕਿ ਸੋਚਣਾ ਚਾਹੀਦਾ। ਆਪਾਂ ਤੇ ਇਹੀ ਕਹਿੰਦੇ ਆ ਕਿ ਨਸ਼ਿਆਂ ਦੇ ਵਿੱਚੋਂ ਨਿਕਲੋ ਤੇ ਗੁਰੂ ਧਾਮਾਂ ਦੇ ਦਰਸ਼ਨ ਵੀ ਕਰੋ, ਬਾਕੀ ਆਪਣੀ ਸਮਾਜ ਸੇਵਾ ਜੋ ਵੀ ਹੁੰਦੀ ਆਪਣੀ ਕਰੋ, ਤੇ ਨਸ਼ਿਆਂ ਦੇ ਵਿੱਚ ਨਾ ਫਸੋ।
ਹੂੰ
ਨਸ਼ਿਆਂ ਦੇ ਵਿੱਚ ਕੁਛ ਨੀਗਾ, ਇਹਦੇ ਵਿੱਚ ਤੇ ਆਪਣੇ ਸਰੀਰ ਦੀ ਬਰਬਾਦੀ।
ਹੂੰ
ਆਪਾਂ ਦੇਖੋ ਪਝੱਤਰ ਸਾਲ ਦੇ ਆ, ਹਲੇ ਵੀ ਮੁੰਡੇ ਮਤਲਬ ਕਿ ਜਿਹੜੇ ਆ ਮਤਲਬ ਕਿ ਦਸ ਕਿਲੋਮੀਟਰ ਸਾਈਕਲ ਨਹੀਂ ਚਲਾ ਸਕਦੇ।
ਹੂੰ ਹਾਂ
ਆਪਾਂ ਸੌ ਸੌ ਕਿਲੋਮੀਟਰ ਵੀ ਸਫ਼ਰ ਕਰ ਚੁੱਕੇ ਆ ਜੀ।
ਹੂੰ ਅੱਜ ਕੱਲ ਦੇ ਸਮੇਂ ਦੇ ਵਿੱਚ ਤਾਂ ਇੱਕ ਸਾਈਕਲ ਦਾ ਸਫ਼ਰ ਵੀ ਜਿਹੜਾ ਪੰਜਾਬ ਦੇ ਵਿੱਚ ਮੁੱਕਦਾ ਜਾ ਰਿਹਾ ਵਾ।
ਹਾਂਜੀ, ਮੁੱਕਦਾ ਜਾ ਰਿਹਾ, ਸਹੀ ਗੱਲ ਆ ਤੁਹਾਡੀ ਜੀ।
ਹੂੰ
ਹਾਂਜੀ ਹਾਂਜੀ, ਬਿਲਕੁਲ, ਮਤਲਬ ਕਿ ਸਾਈਕਲ ਤੇ ਕੋਈ ਚਲਾਉਂਦਾ ਹੀ ਨਹੀਂਗਾ ਹੁਣ ਉਹਦੇ।
ਹੁਣ ਤੇ ਮੋਟਰਸਾਈਕਲ ਹੀ ਚਾਹੀਦੇ ਹਰ ਬੰਦੇ ਨੂੰ। ਹਾਂਜੀ ਹਾਂਜੀ।
ਹੂੰ। ਸੋ ਬਿਲਕੁਲ ਇਹ ਸੀ ਪਚੱਤਰ ਸਾਲ ਦੇ ਬਾਬਾ ਜੀ ਜੋ ਹਜੂਰ ਸਾਹਿਬ ਦਰਸ਼ਨ ਕਰਕੇ ਵਾਪਸ ਗੁਰਦਾਸਪੁਰ ਜਾ ਰਹੇ ਆ। ਕਿੰਨੇ ਕਿਲੋਮੀਟਰ ਦਾ ਇਹਨਾਂ ਨੇ ਸਫ਼ਰ ਤੈਅ ਕੀਤਾ, ਇੰਨੀ ਉਮਰ ਦੇ ਬਾਵਜੂਦ ਪੈਦਲ ਯਾਤਰਾ ਤੇ ਸਾਈਕਲ ਯਾਤਰਾ ਦੇ ਵਿੱਚ ਯਕੀਨ ਰੱਖਦੇ ਆ। ਪਰ ਸਾਡੀ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਆਰਾਮ ਕਰਕੇ ਰੱਬ ਨੂੰ ਪਾਣਾ ਚਾਹੁੰਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਬਾਬਾ ਜੀ ਦੇ ਇਸ ਹੌਸਲੇ ਨੂੰ, ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸ਼ੇਅਰ ਵੀ ਜ਼ਰੂਰ ਕਰਨਾ।